ਸਾਡਾ ਕੰਮ ਜਿੰਨਾ ਵੀ ਵਰਕ, ਚਾਹੇ ਉਹ ਬੱਸਾਂ ਦਾ, ਚਾਹੇ ਉਹ ਕੋਈ ਬਿਲਡਿੰਗ ਦਾ, ਚਾਹੇ ਬੱਚੇ ਦੀ ਸਿਕਿਉਰਿਟੀ ਹੈ, ਉਹ ਸਾਰੇ ਸਾਡੀ ਜ਼ਿੰਮੇਵਾਰੀ। ਮੇਰੇ ਅੰਡਰ ਦੋ ਸਿਕਿਉਰਿਟੀ ਗਾਰਡ ਹੈ, ਜਿਹੜੇ ਗੇਟ ਤੇ ਕੋਈ ਵੀ ਐਂਟਰੀ, ਮਤਲਬ ਬੱਚਾ ਬਾਹਰ ਜਾਂਦਾ ਜਾਂ ਬੱਚੇ ਨੂੰ ਮਿਲਣ ਕੋਈ ਆਉਂਦਾ, ਤੇ ਬਿਨਾਂ ਸਬੂਤ ਤੋਂ ਅਸੀਂ ਨਾ ਕਿਸੇ ਨੂੰ ਬਾਹਰ ਜਾਣ ਦਿੰਦੇ ਹਾਂ, ਨਾ ਅੰਦਰ ਆਉਣ ਦਿੰਦੇ ਹਾਂ।
ਪੰਜਾਬ ਸਰਕਾਰ ਵੱਲੋਂ ਸਕੂਲਾਂ ਵਿੱਚ ਵਿਸ਼ੇਸ਼ ਤੌਰ 'ਤੇ ਜਿਹੜੇ ਕੈਂਪਸ ਮੈਨੇਜਰ ਨਿਯੁਕਤ ਕੀਤੇ ਗਏ ਹਨ, ਉਹਨਾਂ ਦਾ ਸਕੂਲ ਦੇ ਪ੍ਰਬੰਧਨ ਦੇ ਵਿੱਚ ਬਹੁਤ ਹੀ ਸਹਿਯੋਗ ਹੈ। ਕੈਂਪਸ ਦੀ ਮੈਨੇਜਮੈਂਟ ਬਹੁਤ ਵਧੀਆ ਹੁੰਦੀ ਹੈ। ਜਿੱਥੇ ਵੀ ਕੋਈ ਇਨਫਰਾਸਟਰਕਚਰ ਦਾ ਕੰਮ ਚੱਲ ਰਿਹਾ ਹੁੰਦਾ ਹੈ, ਕੋਈ ਬਿਲਡਿੰਗ ਦੀ ਨਵੀਂ ਉਸਾਰੀ ਚੱਲ ਰਹੀ ਹੁੰਦੀ ਹੈ ਜਾਂ ਰਿਪੇਅਰ ਦਾ ਕੰਮ ਚੱਲ ਰਿਹਾ ਹੁੰਦਾ ਹੈ, ਤਾਂ ਕੈਂਪਸ ਮੈਨੇਜਰ ਦੀ ਦੇਖ ਰੇਖ ਦੇ ਵਿੱਚ ਉਹ ਕੰਮ ਬਹੁਤ ਵਧੀਆ ਨੇਪਰੇ ਚੜ੍ਹਦੇ ਹਨ। ਇਸ ਦੇ ਨਾਲ ਹੀ ਸਾਡੇ ਸਕੂਲ ਮੁਖੀਆਂ ਅਤੇ ਸਾਡੇ ਅਧਿਆਪਕ ਸਾਹਿਬਾਨਾਂ ਦਾ ਭਾਰ ਬਹੁਤ ਜ਼ਿਆਦਾ ਘਟਿਆ।
ਸਕੂਲਾਂ ਦੇ ਵਿੱਚ ਅਸੀਂ ਕੈਂਪਸ ਮੈਨੇਜਰ ਲਾਏ ਨੇ। ਹੈਡਮਾਸਟਰ ਦਾ ਧਿਆਨ ਪਾਣੀ ਦੀਆਂ ਟੂਟੀਆਂ ਵੱਲ ਨਹੀਂ ਹੋਣਾ ਚਾਹੀਦਾ ਵੀ ਟੂਟੀ ਨਹੀਂ ਚੱਲਦੀ, ਪੱਖਾ ਖਰਾਬ ਹੋ ਗਿਆ, ਫਿਊਜ਼ ਮੱਚ ਗਿਆ, ਬੱਲਬ ਫਿਊਜ਼ ਹੋ ਗਿਆ। ਉਹਦਾ ਧਿਆਨ ਸਿਰਫ ਸੁਪਰਵਿਜ਼ਨ ਪੜ੍ਹਾਈ ਦੀ, ਬਾਕੀ ਕੰਮ ਸਾਰਾ ਕੈਂਪਸ ਮੈਨੇਜਰ ਦਾ ਕੰਮ ਹੈ, ਉਹ ਆਪਣਾ ਦੇਖਦੇ ਰਹਿਣ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਪੂ ਜੀ, ਠੀਕ ਹੋ?
ਠੀਕ ਹੈ ਜੀ।
ਮੈਂ ਕਿਹਾ ਸੀ ਨਾ ਮੈਂ ਆਉਂਗੀ ਦੁਬਾਰਾ, ਤੇ ਮੈਂ ਤਾਂ ਹੀ ਮਿਲਣ ਆਈ ਆ।
ਜਿਉਂਦੇ ਰਹੋ ਮਹਾਰਾਜ ਜਿਉਂਦੇ।
ਆਹ ਬੋਰਡ ਜੇ ਤਾਂ ਲਵਾਤੇ, ਕੋਈ ਫਰਕ ਪਿਆ?
ਹਾਂਜੀ ਹਾਂਜੀ, ਬਹੁਤ ਜੀ।
ਫਰਕ ਹੈ?
ਹਾਂ, ਖੜ ਜਾਂਦੀ ਰੁਕਦੇ ਆ ਜੀ, ਰੁਕਦੇ।
ਰੁਕਦੇ ਆ ਹੁਣ ਲੋਕ? ਅੱਛਾ, ਚਲੋ।
ਜਿਉਂਦੇ ਰਹੋ, ਭਗਵਾਨ ਤੁਹਾਨੂੰ ਵੱਡੀਆਂ ਵੱਡੀਆਂ ਉਮਰਾਂ ਦੇ।
ਤੇ ਇਹ ਸਾਡੇ ਮਹਿਕਮੇ ਵਾਲੇ ਮੁੰਡਾ ਕਰਨ, ਇਹਨਾਂ ਨੂੰ ਆਪਾਂ ਕਿਹਾ ਸੀ ਵੀ ਦੂਜੀ ਦੇਵਾਂਗੇ, ਲਿਆਓ ਫਿਰ।
ਜਿਉਂਦੇ ਰਹੋ, ਭਗਵਾਨ ਤੁਹਾਨੂੰ ਚੜ੍ਹਦੀਆਂ ਕਲਾ ਰੱਖੇ ਮਹਾਰਾਜ।
ਚਲੋ ਕੋਈ ਨੀ ਬਾਪੂ ਜੀ, ਤੁਸੀਂ ਮਿਹਨਤ ਕਰਦੇ ਹੋ।
ਭਗਵਾਨ ਮੰਤਰੀ ਨੂੰ, ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ।
ਕੋਈ
ਜਿਉਂਦੇ ਰਹੋ, ਜਿਉਂਦੇ ਰਹੋ, ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾ ਰੱਖੇ।
ਇਹ ਉਧਰ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਠੀਕ ਹੋ? ਆ ਵਧੀਆ ਹੋ ਗਿਆ ਕੰਮ?
ਹਾਂਜੀ, ਠੀਕ ਹੋ।
ਤੇ ਹੁਣ ਰੁਕਣ ਲੱਗ ਗਏ ਲੋਕ?
ਬਸ ਕੁਛ ਫਰਕ ਹੈ।
ਕੁਛ ਫਰਕ ਹੈ।
ਹਾਂ, ਕੁਛ ਫਰਕ।
ਇੱਕ ਕਰਨ ਕਿੱਥੇ ਆ? ਇੱਕ ਆਪਾਂ ਕਿਹਾ ਸੀ ਉਹ ਬੇਨਤੀ ਬੱਸ ਸਟਾਪ ਲਾਤਾ ਲਾ, ਕੋਈ ਨਹੀਂ, ਪੈ ਜੂਗਾ ਫਰਕ। ਹੋਰ ਆਪਾਂ ਲੋਕਾਂ ਨੂੰ ਬੇਨਤੀਆਂ ਕਰਾਂਗੇ ਵੀ ਬਜ਼ੁਰਗ ਮਿਹਨਤ ਕਰਦੇ ਆ, ਇਹਨਾਂ ਦੀ ਮਿਹਨਤ ਦਾ ਮੁੱਲ ਮਿਲਣਾ ਚਾਹੀਦਾ।
ਹਾਂਜੀ ਹਾਂਜੀ
ਤੇ ਕੋਈ ਵੀ ਲੋੜ ਹੋਵੇ, ਆਹ ਮੁੰਡਾ ਸਾਡੇ ਮਹਿਕਮੇ ਦਾ, ਇਹਦਾ ਨੰਬਰ ਦੇ ਜਾਂਦੀ ਆ, ਜਦੋਂ ਮਰਜ਼ੀ ਫੋਨ ਕਰ ਲਿਓ।
ਹਾਂਜੀ। ਇੱਕ ਬੇਨਤੀ ਹੈ ਜੀ ਸਾਡੀ ਹੋਰ, ਸਾਨੂੰ ਨਾ ਭਲਾ ਚਾਦਰਾਂ ਪਾ ਦੇ, ਸ਼ੈੱਡ ਪਾ ਕੇ ਦੇ ਦੋਈ ਪਾਸੇ।
ਠੀਕ ਹੈ। ਸ਼ੈੱਡ ਪਾ ਕੇ ਦਈਏ, ਲੈ ਕਰਨ ਹੋਰ ਡਿਮਾਂਡ ਆ ਗਈ।
ਹਾਂਜੀ,
ਠੀਕ ਹੈ। ਹਾਂ, ਧੁੱਪ ਬਹੁਤ ਹੈ।
ਅਸੀਂ ਮੀਂਹ ਕਣੀ ਚ ਧੁੱਪ ਚ ਬਹੁਤ ਅਸੀਂ,
ਹਾਂ, ਧੁੱਪ ਬਹੁਤ ਹੈ, ਸ਼ੈੱਡ ਪਾ ਕੇ ਦਿੰਦੇ ਆ।
ਹਾਂ, ਇੰਨਾ ਜ਼ਰੂਰ ਕਰ
ਸਤਿ ਸ਼੍ਰੀ ਅਕਾਲ। ਚਲੋ ਸ਼ੈੱਡ ਆਪਾਂ ਕਿੱਥੇ ਕੁ ਚਾਹੀਦਾ ਸ਼ੈੱਡ?
ਸ਼ੈੱਡ ਜੀ ਉੱਥੇ ਸਾਨੂੰ ਜਿੱਥੇ ਅਸੀਂ ਖੜੇ ਹਾਂ।
ਅੱਛਾ, ਚਲੋ ਆਪਾਂ ਪਹਿਲਾਂ ਬਜ਼ੁਰਗਾਂ ਦੀ ਗੱਲ ਸੁਣੀਏ ਨਾ। ਹਾਂ, ਠੀਕ ਹੈ।
ਹਾਂ, ਸੁਣ ਲਓ ਪਹਿਲਾਂ। ਇੱਕ ਉਧਰ
ਇਹ ਸ਼ੈੱਡ ਵਾਲਾ ਮੇਨ ਤੇ ਠੀਕ ਹੈ।
ਇਹ ਤਾਂ ਜੇ ਉੱਥੇ ਬੱਸਾਂ ਰੁਕਣ ਲੱਗ ਗਈਆਂ ਫਿਰ ਤਾਂ ਉਧਰ ਵੀ।
ਤੇ ਚਲੋ ਠੀਕ ਹੈ, ਆਪਣੇ ਹਾਂ, ਆ ਜਾਓ ਆ ਜਾਓ।
ਹੈਂਡਓਵਰ ਕਰਾ
ਇਹ ਆ ਤੁਹਾਨੂੰ ਲੈ ਕੇ ਜਾਣਾ ਪੈਣਾ।
ਉਧਰ ਉਧਰ ਇਲੈਕਟ੍ਰਿਕ ਵੀਲਚੇਅਰ।
ਇਹ ਉੱਚੀ ਨੀਵੀਂ ਜੀ ਖੜੀ ਆ, ਇਹਦੇ ਵਿੱਚ ਰੱਖੇ ਵੀ ਜਾਣਗੇ ਮਰੂੰਡੇ।
ਗੁਰਪ੍ਰੀਤ।
ਇਹ ਥੋੜੀ ਜਿਹੀ ਇਹਨਾਂ ਨੂੰ ਚਲਵਾ ਕੇ ਦਿਖਾ ਦੇਣਾ ਵੀ ਹਨਾ। ਹਾਂ, ਸਟਾਰਟ ਕਰਕੇ ਨਾ ਦਿਖਾ ਦੇਣਾ। ਇਹ ਤੇ ਜ਼ੋਰ ਘੱਟ ਲੱਗੂਗਾ ਹੁਣ। ਹਾਂ, ਇਹ
ਔਨ ਹੋ ਜਾਂਦੀ ਹੈ ਜੀ, ਠੀਕ ਹੈ ਜੀ। ਔਨ ਇਹਨੂੰ ਥੋੜੀ ਰੇਸ ਕਰੋਗੇ ਤਾਂ ਅੱਗੇ।
ਹਜੇ ਹਜੇ ਖਿੱਚ ਕੇ ਅੱਗੇ ਕਰ ਦੋ।
ਠੀਕ ਹੈ ਜੀ। ਤੇ
ਹੌਲੀ ਹੌਲੀ ਹੌਲੀ, ਹਾਂ, ਨਾਲ ਹੀ
ਛੱਡੋ ਛੱਡੋ ਬ੍ਰੇਕ ਕਰਕੇ ਤੇ ਪਿੱਛੇ
ਇਹ ਸਿਖਾ ਦੇਣਾ ਤੁਸੀਂ। ਹਾਂ, ਸਿਖਾ ਦੇਣਾ।
ਤੁਹਾਨੂੰ ਪਤਾ ਹੀ ਹੈ, ਬਸ ਜਦੋਂ ਤੁਸੀਂ ਖੜਾਉਣਾ ਹੈ, ਇਹਨੂੰ ਜ਼ਰੂਰ ਬੰਦ ਕਰਨਾ।
ਪਿੱਛੋਂ ਕਰਦੇ ਇਹਨਾਂ ਨੂੰ ਟ੍ਰੇਨਿੰਗ ਦੇ ਕੇ।
ਇਹਨੂੰ ਆ ਬਾਪੂ ਨੂੰ ਵੀ
ਇਹ ਤੁਹਾਨੂੰ ਸਿਖਾ ਦੇਣਗੇ ਬਾਪੂ ਜੀ ਇਹ ਚਲਾਉਣੀ। ਠੀਕ ਹੈ, ਇਹਦੇ ਪਿੱਛੇ ਆਪਦੇ ਮਰੁੰਡੇ ਰੱਖ ਲਿਆ ਕਰਿਓ। ਠੀਕ ਹੈ, ਚਲੋ ਠੀਕ ਹੈ ਜੀ, ਠੀਕ ਹੈ, ਓਕੇ, ਠੀਕ, ਓਕੇ ਜੀ।
ਚੜ੍ਹਦੀਆਂ ਕਲਾ ਰੱਖੋ ਇਸ ਤਰ੍ਹਾਂ ਜਿਵੇਂ
ਮਰੁੰਡੇ ਤਾਂ ਲੈ ਲਓ ਬਾਬਿਆਂ ਤੋਂ।
ਹਾਂਜੀ, ਲੈ ਲੈ।
ਕੁਛ
ਨਾ ਫਲਾਈਓਵਰ ਤੋਂ ਬੱਸਾਂ ਨਾ ਤੇਜ਼ ਆਉਂਦੀਆਂ ਜਾਂ ਗੱਡੀਆਂ।
ਅੱਛਾ।
ਤਾਂ ਬੋਰਡ ਇੱਥੇ ਲਵਾਈ, ਰੁਕਦੇ ਅੱਗੇ ਆ ਜੀ। ਬੋਰਡ ਪਹਿਲਾਂ ਵੇਖ ਕੇ ਫਿਰ ਉੱਥੋਂ ਤੱਕ ਰੁਕ ਜਾਇਆ ਕਰਨਗੀਆਂ ਗੱਡੀਆਂ ਜੀ।
ਹਾਂ, ਚਲੋ ਆਪਾਂ ਇੱਕ ਇਹਨਾਂ ਦੀ ਵੀ ਮੰਗ ਹੈ ਜਿਹੜੀ ਬੱਸ ਇੱਥੇ ਰੁਕੇ, ਉਹਨੂੰ ਆਪਾਂ ਲਿਖ ਕੇ ਦੇ ਦਿੰਦੇ, ਉਹ ਵੀ ਤੁਹਾਡਾ ਹੱਲ ਕਰ ਦਿੰਦੇ।
ਬਾਕੀ ਮੈਮ, ਇਹਨਾਂ ਦੇ ਪਿੰਡ ਵਿੱਚ ਅਸੀਂ ਕੈਂਪ ਲਗਵਾਉਣ ਲੱਗੇ ਆ।
ਅੱਛਾ।
ਜਿੰਨੇ ਬਜ਼ੁਰਗਾਂ ਦੀ ਨੈਸ਼ਨਲ ਦੀ ਪੈਨਸ਼ਨ ਹੋਈ ਤੇ ਜਿਹੜੇ ਸਾਈਕਲ ਵਗੈਰਾ ਜਿਹਨੂੰ ਵੀ ਹੋਰ ਚਾਹੀਦੇ ਹੋਏ, ਬਾਕੀ ਸਾਰਾ ਸਮਾਨ।
ਬਸ ਫਿਰ ਵਧੀਆ ਕਰਵਾ।
5 ਤਰੀਕ ਨੂੰ ਡੀ ਸਾਹਿਬ ਨਾਲ ਮੀਟਿੰਗ ਹੋਊਗੀ ਮੈਮ।
ਅੱਛਾ।
ਬਸ ਹੁਣ ਅਸੀਂ ਥੋੜੇ ਦਿਨਾਂ ਦੇ ਵਿੱਚ ਇਹਨਾਂ ਦਾ ਡਾਟਾ ਇਕੱਠਾ ਕਰ ਰਹੇ ਹਾਂ।
ਠੀਕ। ਹਾਂ, ਫਰਕ ਪੈ ਗਿਆ ਕੁਛ, ਰੁਕਣ ਲੱਗ ਗਏ ਲੋਕ।
ਫਿਰ ਕੈਂਪ ਲਗਵਾ ਲਾਂਗੇ।
ਕੋਈ ਨਹੀਂ, ਹੋਰ ਰੁਕ ਜਾਣਾ। ਠੀਕ ਹੈ ਜੀ, ਠੀਕ ਹੈ, ਠੀਕ।
ਮੈਡਮ ਜੀ, ਸਾਡੀ ਪੈਨਸ਼ਨ ਲਵਾਓ ਜੀ, 50 55 ਸਾਲ 60 ਸਾਲ ਦੀ ਹੈ ਜੀ।
ਕਰਨ ਪੈਨਸ਼ਨ ਕੇਸ ਆ ਗਿਆ, ਪੈਨਸ਼ਨ ਦੇ ਦਿਓ, ਆਧਾਰ ਕਾਰਡ ਦੇ ਦਿਓ।
ਸਾਈਕਲ ਚੱਲਦੇ ਨਹੀਂ।
ਤੁਸੀਂ 58 ਸਾਲ ਤੇ 65 ਸਾਲ ਰੱਖੀ ਹੋਈ ਹੈ, 50 ਸਾਲ।
ਕੋਈ ਨਹੀਂ, ਆਧਾਰ ਕਾਰਡ ਲਓ ਤੁਸੀਂ ਇਹਨਾਂ ਦੇ, ਕਰਵਾ ਦਿੰਦੇ।
ਤਕਰੀਬਨ ਲੱਗੀ ਹੋਈ ਸਭ ਦੀ।
ਲੱਗੀ ਹੋਈ ਨਹੀਂ, ਇਹਨਾਂ ਦੀ ਨਹੀਂ ਲੱਗੀ। ਹਾਂ। ਅੱਛਾ ਅੱਛਾ,
ਤੇ ਕਿਰਪਾ ਕਰੋ ਥੋੜ੍ਹੀ ਬਹੁਤੀ।
ਇਹਨਾਂ ਦਾ ਦੇਖ ਲਓ ਕੀ ਕਰ ਸਕਦੇ ਆਪਾਂ, ਇਲਾਜ ਕਰਵਾ ਦਿੰਦੇ। ਠੀਕ ਹੈ ਜੀ, ਠੀਕ।
60 ਸਾਲ ਤੋਂ ਘੱਟ ਆ।
ਕਰਵਾ ਦਿੰਦੇ ਬਾਪੂ। ਹਾਂਜੀ, ਕੀ ਕਰਵਾਉਣਾ?
ਰੋਟੀ ਬਾਰੇ ਕੋਈ ਬੰਦੋਬਸਤ ਜੀ।
ਅੱਛਾ, ਇਹਨਾਂ ਦਾ ਲੈ ਲਓ ਆਧਾਰ ਕਾਰਡ, ਜੋ ਵੀ ਆਪਾਂ ਕਰ ਸਕਦੇ
ਪੈਨਸ਼ਨ ਦਾ ਕੋਈ।
ਮੈਂ ਹੁਣ ਕੈਂਪ ਦੇ ਵਿੱਚ
ਕਰ ਦਿੰਦੇ, ਕਰ ਦਿੰਦੇ ਬਾਪੂ ਜੀ, ਸਾਰਿਆਂ ਦਾ ਹੱਲ ਕਰਵਾ ਦਿੰਦੇ, ਕਰਵਾ।
ਮੇਰੇ ਨਿਆਣੇ ਆ ਜੀ।
ਠੀਕ ਹੈ, ਠੀਕ ਹੈ ਜੀ, ਠੀਕ।
ਇੱਕ ਜੀ ਸਾਈਕਲ।
ਠੀਕ ਹੈ ਜੀ, ਠੀਕ ਹੈ। ਇਹ ਮਰੂੰਡੇ ਨਹੀਂ ਲਏ ਇਹਨਾਂ ਦੇ? ਲੈ ਲੈ, ਬਾਪੂ ਤੋਂ ਵੀ ਲਓ। ਦੇ ਦੋ ਮੈਨੂੰ, ਦੇ ਦੋ। ਚਿੰਦਰ, ਕੱਢ ਪੈਸੇ ਦੇ ਬਾਪੂ ਨੂੰ। ਕਿੰਨੇ ਦੇ ਹੋਗੇ? ਇੱਧਰ ਵੀ ਦੇ ਦੇ ਸ਼ਿੰਦਰ, ਇੱਧਰ ਵੀ ਦੇ ਸ਼ਿੰਦਰ ਪੈਸੇ।
ਜੀ ਦੇਣਾ, ਸਾਰੇ ਇਕੱਠੇ ਦੇ ਦੇਣਾ।
ਦੇ ਦੇ ਸ਼ਿੰਦਰ, ਇਕੱਠੇ ਦੇ ਦੇ। ਠੀਕ ਹੈ ਜੀ, ਧੰਨਵਾਦ।
200 ਦੇ ਦਿਓਗੇ ਜੀ, 200 ਦੇ ਦਿਓਗੇ।
ਆਓ ਬਾਪੂ ਤੋਂ ਵੀ ਲੈ ਲੈ। ਆ ਲਓ ਬਾਪੂ ਜੀ, ਆ ਲਓ, ਆਪੇ ਕਰ ਲਓ।
ਆ ਦੋਵਾਂ ਦੇ 603 ਹੋ ਗਏ, 4 ਪੈਸੇ।
ਉਹ ਮੁੰਡੇ ਤੋਂ ਲੈ ਲਓ ਪੈਸੇ।
ਕਿੰਨੇ ਹੋ ਗਏ ਜੀ? ਸਾਰੇ ਇਕੱਠੇ ਦੇ
ਦੇ ਦੇ, ਸਾਰਿਆਂ ਦੇ ਦੇ ਦੇ। ਠੀਕ ਹੈ।
ਕੋਈ ਰਹਿ ਗਿਆ ਤਾਂ ਬਾਪੂ ਦੇ ਦਿਓ। ਮੈਂ ਪੈਸੇ ਦਿੰਦਾ ਬਾਪੂ ਇੱਧਰ।
ਧੰਨਵਾਦ। ਆਓ ਲੈ ਲਓ ਪੈਸੇ ਉਧਰੋਂ।